ਗਲ ਪੈਣਾ ਗਲ ਪੈਣਾ। ਹਾਲਾਂਕਿ ਪੂਹਲਾ ਆ ਗਿਆ ਅੰਦਰ, C one C two jail, Gumtala jail Amritsar, C one C two centre ਦੇ ਵਿੱਚ ਅਸੀਂ ਉਹਨੂੰ ਸਿੱਧਾ ਸਿਕਿਉਰਿਟੀ ਭੇਜ ਦਿੰਦੇ। ਉਹ ਫਿਰ ਅਸੀਂ ਕੈਂਸਲ ਕਰਤਾ ਕੰਮ, ਕਿਉਂਕਿ ਲਾਗੇ ਹੁੰਦਾ ਮਲਾਜੇ ਦੇ ਵਿੱਚ ਤੇ ਫਿਰ ਤੇ ਜਾ ਕੇ ਆਪਦੀ ਜੇਲ੍ਹ 'ਚ ਗਲ ਪੈ ਜਾਂਦੀ ਉਹਦੇ। ਚਲੋ ਖੈਰ, ਸੱਚੇ ਪਾਤਸ਼ਾਹ ਮਾਲਕ ਨੇ ਜਿਵੇਂ ਕਰਾਉਣਾ। ਫਿਰ ਅਸੀਂ ਉਹਦੇ ਲਈ ਮੰਗਾਇਆ ਦੋ ਸੌ ਬਾਈ ਨੰਬਰ ਦਾਤਰ, ਐਡਾ ਕੁ ਹੁੰਦਾ, ਬਹੁਤ ਤਿੱਖਾ, ਐਵੇਂ ਹੀ ਮਾਰਦੀ ਤੇ ਬੱਕਰੇ ਦੀ ਵੀ ਧੌਣ ਲਾ ਦਿੰਦਾ। ਬੱਕਰ ਮੰਡੀ ਅੰਮ੍ਰਿਤਸਰ ਦੀ, ਉੱਥੋਂ ਦੋ ਸੌ ਬਾਈ ਨੰਬਰ ਅਸੀਂ ਦਾਤਰ ਮੰਗਾ ਲਿਆ। ਹਾਲਾਂਕਿ ਜਿਹੜੀ ਮੈਂ ਗੱਲ ਕਰਦਾ ਨਾ, ਉੱਥੇ ਨੌਜਵਾਨੋ, ਭਰਾਓ, ਬਜ਼ੁਰਗੋ, ਵੀਰੋ, ਵੱਡਿਓ, ਉੱਥੇ ਸੂਈ ਵੀ ਨਹੀਂ ਲੰਘਦੀ ਜੇਲ੍ਹ ਦੇ ਵਿੱਚ। ਇਹ ਸੱਚੇ ਪਾਤਸ਼ਾਹ ਦੀ ਕਿਰਪਾ, ਸਾਡਾ ਜਿਹੜਾ ਸਮਾਨ ਪਹੁੰਚ ਹੀ ਗਿਆ। ਦੋ ਸੌ ਬਾਈ ਨੰਬਰ ਦਾਤਰ ਚੱਲ ਗਿਆ, ਚਾਰ ਮੁੰਡੇ ਨਾਲ ਤਿਆਰ ਕੀਤੇ ਤੇ ਦੋ ਅਸੀਂ, ਛੇ ਜਣੇ। ਤੇ ਉਹ ਦੋ ਤੋਂ ਗੁੱਟ ਨਹੀਂ ਸੀ ਲੱਥਣੀ ਸਾਡੇ ਤੋਂ, ਤਕੜਾ ਸੀ। ਲੁਧਿਆਣੇ ਦੇ ਵਿੱਚ ਉਹ ਗੁੱਡ ਫਾਈਟਰ ਇਹਦੇ ਨਾਂ ਤੇ ਮਸ਼ਹੂਰੀ ਪੂਹਲਾ ਲੁਧਿਆਣੇ ਸ਼ਹਿਰ 'ਚ। ਫਿਰ ਇਹਨੂੰ ਆਉਂਦਾ ਬਾਬਾ ਬਕਾਲਾ, ਪੂਹਲਾ ਪਿੰਡ ਸਾਰੇ ਤੇ ਫਿਰ ਤੇ ਗਦਰੀ ਮਚਾਤਾ ਇਹਨੇ। ਜਦੋਂ ਦੋ ਸੌ ਬਾਈ ਨੰਬਰ ਦਾਤਰ ਮੰਗਾਏ ਤੇ ਮੁੰਡੇ ਅਸੀਂ ਛੇਵੇਂ ਜਣੇ ਗਏ ਆ ਮੁਲਾਕਾਤਾਂ 'ਚ, ਨਾਲ ਐਡਾ ਕੁ ਅਸੀਂ ਸਰੀਆ ਖੜਿਆ, ਜਾਲੀ ਪਾੜਤੀ ਐਂ ਕਰਕੇ, ਜਿਵੇਂ ਉਹ ਸਾਹਮਣੇ ਜਾਲੀ ਲੱਗੀ ਹੈ, ਉਹਦੇ ਵਿੱਚ ਹੀ ਐਂ ਦਾਤਰ ਫੜਿਆ ਤੇ ਮੈਂ ਇੱਥੇ ਨਾ ਬੈਲਟ ਬੱਧੀ ਐਂ ਕਰਕੇ, ਇੱਥੇ ਪਿੱਠ ਪਿੱਛੇ ਕਦੀ ਵੀ ਆਪਣੀ ਤਲਾਸ਼ੀ ਹੋਏਗੀ ਨਾ, ਸਿਰਫ ਇੱਥੋਂ ਐਂ ਤੇ ਠਾਹ ਨੂੰ ਚੱਲ ਜਾਂਦੇ, ਕਦੀ ਵੀ ਇੱਥੋਂ ਇੱਥੋਂ ਨਹੀਂ ਤਲਾਸ਼ੀ ਕਰਦੇ ਆ। ਜਦੋਂ ਦਾਤਰ ਫੜ ਲਿਆ ਆਪਾਂ, ਪਿੱਠ ਪਿੱਛੇ ਅੜਾਇਆ, ਆਪਾਂ ਬਾਹਰ ਨਿਕਲੇ, ਜਾ ਕੇ ਮੈਂ ਕੱਢ ਕੇ ਰੱਖਿਆ, ਉਹ ਚਾਰੇ ਮੁੰਡੇ ਨਾ ਕਰਕੇ। ਉਹ ਮੁੰਡੇ ਦਾ ਮੈਂ ਨਾਂ ਵੀ ਲੈ ਲਾਂਗਾ, ਸੀਤਲ ਸਿੰਘ ਮੱਤੇਵਾਲ, ਸੁਣਿਆ ਹੋਣਾ ਆਪ ਜੀ, ਕਿਹਨੇ ਕਿਹਨੇ ਸੁਣਿਆ ਹੱਥ ਖੜਾ ਕਰੋ। ਉਹਦੀਆਂ ਬੁੱਕਾਂ ਵੀ, ਸੀਤਲ ਸਿੰਘ ਮੱਤੇਵਾਲ, ਉਹਦਾ ਬਹੱਤਰ ਘੰਟੇ ਕਿ ਚੌਵੀ ਘੰਟੇ ਮੁਕਾਬਲਾ ਆਇਆ ਸੀ ਤੇ ਫੌਜ ਪੁਲਿਸ ਉਹਨੇ ਲਾਗੇ ਨਹੀਂ ਲੱਗਣ ਦਿੱਤਾ, ਬੜਾ ਜ਼ਬਰਦਸਤ। ਉਹਦਾ ਗੇਟ ਵੀ ਬਣਿਆ ਹੈਗਾ ਸੀਤਲ ਸਿੰਘ ਮੱਤੇਵਾਲ। ਉਹਦਾ ਮੁੰਡਾ ਬੱਬਰ, ਜੂਪਾ ਅਮਣਾ ਉਹਦੇ ਪਿੰਡ ਦੇ ਮੱਤੇਵਾਲ ਦੇ, ਚੀਮਾ ਮੁੰਡਾ ਜਲੰਧਰ ਦਾ, ਚਾਰ ਮੁੰਡੇ ਉਹ ਤੇ ਦੋ ਅਸੀਂ ਛੇ, ਚਾਰੇ ਮੁੰਡੇ ਨਾ ਕਰਕੇ ਕਹਿੰਦੇ ਭਰਾਵਾ ਸਾਡੇ ਹੱਥ ਖੜੇ, ਅਸੀਂ ਕੀ ਲੈਣਾ ਇਹ ਇਹ ਕੰਮ 'ਚ, ਸਾਡਾ ਪਰਿਵਾਰ ਮਾਰ ਦੂਗਾ, ਉਹ ਚੀਜ਼ੀ ਹੋ ਅਸੀਂ ਇੱਥੇ ਕੰਮ ਠੱਪ ਕਰ ਦੋ। ਉਹ ਦਾਤਰ ਪਾਏ ਕੀਤਾ, ਮੈਂ ਸਾਈਡ ਤੇ ਰੱਖਤਾ। ਫਿਰ ਗੁਰਦੁਆਰਾ ਸਾਹਿਬ ਜਨਰੇਟਰ ਖਲੋਤਾ ਸੀ, ਜਿਵੇਂ ਜਿਵੇਂ ਮਾਲਕ ਸੱਚੇ ਪਾਤਸ਼ਾਹ ਮਨ 'ਚ ਵਸਦੇ, ਗੁਰਦੁਆਰਾ ਸਾਹਿਬ ਜਨਰੇਟਰ ਖਲੋਤਾ। ਜਨਰੇਟਰ ਤੋਂ ਮੈਂ ਪੱਚੀਆਂ ਕਾਲੀ ਕੋਲਡ ਡਰਿੰਕ ਤੀਹਾਂ ਵਾਲੀ ਹੁੰਦੀ ਜਿਹੜੀ, ਉਹ ਮੈਂ ਸ਼ੀਸ਼ੀ ਭਰ ਭਰ ਲਿਆ ਡੀਜ਼ਲ ਦੀ। ਰੋਜ਼ ਅਰਦਾਸ ਬੇਨਤੀ ਕਰਨੀ, ਤੜਕੇ ਉੱਠ ਕੇ ਗੁਰੂ ਗੁਰੂ ਘਰੇ ਜਾਣਾ। ਹਾਲਾਂਕਿ ਮੈਂ ਹੈਗਾ ਤੁਹਾਡੇ ਵਾਂਗੂ ਮੁੰਡਾ ਦੋ ਹਜ਼ਾਰ ਅੱਠ 'ਚ।
ਕਰੀਮ ਸ਼ੇਪ ਨਾਲ ਦੋ ਹਜ਼ਾਰ ਅੱਠ 'ਚ ਡੀਜ਼ਲ ਕੱਢਿਆ, ਡੀਜ਼ਲ ਕੱਢ ਕੇ ਲੈ ਕੇ ਆਂਦਾ ਅੰਦਰ, ਉੱਥੇ ਆਣ ਕੇ ਅੱਗ ਲਾਈ, ਡੀਜ਼ਲ ਭਾਰਾ ਹੁੰਦਾ, ਉਹਦੀ ਛੇਤੀ ਅੱਗ ਨਹੀਂ ਲੱਗਦੀ। ਇਹ ਜਿਹੜਾ ਕੰਮ ਹੋਣਾ ਇਹ ਅੱਖ ਦੇ ਝਮੱਕੇ ਨਾਲ ਹੋਣਾ। ਫਿਰ ਜਿਵੇਂ ਦਾਤਰ ਮੰਗਾਇਆ ਉਵੇਂ ਪੈਟਰੋਲ ਤੇਲ ਜਿਹੜਾ ਉਹ ਬਾਹਰੋਂ ਮੰਗਾਇਆ, ਡਾਬਰਾਂ ਵਾਲਾ ਦੀ ਸ਼ੀਸ਼ੀ ਵੱਡੀ ਜਿਹੜੀ ਹੁੰਦੀ ਪਾਈਆ ਡੇਢ ਪਾਈਆ, ਕਿਉਂਕਿ ਉਹ ਤਾਂ ਮੰਗਾਈ ਵੀ ਇੱਥੇ ਲੱਤ ਨਾ ਲੱਗ ਜੂ, ਜਰਾਬਾਂ ਪਾਈਆਂ, ਬੂਟ ਪਾਏ। ਮੁਲਾਕਾਤਾਂ 'ਚ ਆਈ, ਅਸੀਂ ਫੜਿਆ, ਇੱਥੇ ਤੇਲ ਲਾਇਆ, ਗੋਪਾਲ ਸਿੰਘ ਡਿਪਟੀ ਬੈਠਾ ਤੇ ਲਾਗੋਂ ਦੀ ਮੈਂ ਲੰਘ ਆਇਆ। ਬਸ ਜੋ ਪਰਮਾਤਮਾ ਦੀ ਕਿਰਪਾ ਹੋਵੇ, ਆਪ ਕਾਰਜ ਤੋਂ ਕਰਾਉਂਦੇ ਮਾਲਕ।
ਕੋਈ ਨੀ, ਕੋਈ ਨੀ।
ਜਦੋਂ ਡੀਜ਼ਲ ਆ ਗਿਆ ਸਾਡੇ ਕੋਲ, ਹਾਲਾਂਕਿ ਇਹ ਇਹ ਕੰਮ ਕਰਦਿਆਂ ਸਾਨੂੰ ਸੈਟਿੰਗ ਕਰਦਿਆਂ, ਸਮਾਨ ਮੰਗਾਉਂਦਿਆਂ, ਸਾਰਾ ਕੁਝ ਕਰਦਿਆਂ ਨਾ ਤਿੰਨ ਮਹੀਨੇ ਲੱਗ ਗਏ, ਤੇ ਤਿੰਨ ਮਹੀਨੇ ਪੂਲੇ ਨੂੰ ਅੰਦਰੋਂ ਗਏ ਆਏ ਨੂੰ। ਜਿਸ ਤਰ੍ਹਾਂ ਉਹ ਪੰਜਵੇਂ ਕੁ ਮਹੀਨੇ ਆਇਆ ਤੇ ਅੱਠਵੇਂ ਮਹੀਨੇ ਅਗਸਤ ਮਹੀਨੇ ਦੇ ਵਿੱਚ ਉਹਦਾ ਇਹ ਇਹ ਕੰਮ ਹੋਇਆ। ਟਾਈਮ ਵੇਖੋ ਮਿਲਿਆ ਕਿੱਦਾਂ, ਉਨੱਤੀ ਅਗਸਤ, ਤੇ ਉਨੱਤੀ ਅਗਸਤ ਨੂੰ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਸ਼ਹੀਦ ਕੀਤਾ ਉਨੱਤੀ ਅਗਸਤ ਨੂੰ, ਤੇ ਉਨੱਤੀ ਅਗਸਤ ਨੂੰ ਬਾਰਾਂ ਵਜੇ ਇੱਥੇ ਤੇਲ ਪੈਂਦਾ ਤੇ ਅੱਗ ਲੱਗ ਗਈ। ਵੇਖੋ ਮਾਲਕ ਬੇਅੰਤ ਆ, ਇੱਥੇ ਹੀ ਆ ਹਾਜ਼ਰ ਨਾਜ਼ਰ, ਹਰ ਸੰਗਤ ਦੇ ਦਿਲ ਦੇ ਵਿੱਚ ਵਸਦਾ ਜੋਤ ਜਗਦਾ।
ਅੱਛਾ ਜੀ। ਹੂੰ। ਹੂੰ।
ਜਦੋਂ ਸਾਡੇ ਕੋਲ ਸਾਰਾ ਸਮਾਨ ਆ ਗਿਆ, ਅਸੀਂ ਹੁਣ ਕੰਮ ਹੋ ਗਿਆ। ਇੱਕ ਦਿਨ ਅਸੀਂ ਗਏ ਮੰਗਲਵਾਰ ਦਾ ਦਿਨ, ਸੀ ਵਨ ਸੀ ਟੂ ਸਿਕਿਉਰਿਟੀ ਤੇ ਸੈਂਟਰ, ਸੈਂਟਰ 'ਚ ਅਸੀਂ ਸਿਕਿਉਰਿਟੀ ਉਹਨੂੰ ਭੇਜਿਆ, ਗੇਟ ਲੰਘ ਕੇ ਜਾਣਾ ਪਰਲੀ ਜੇਲ੍ਹ 'ਚ। ਇੱਕ ਦਿਨ ਚੱਲ ਗਏ ਅਸੀਂ ਮੰਗਲਵਾਰ ਦੇ ਦਿਨ, ਮੰਗਲਵਾਰ ਦੇ ਦਿਨ ਗਏ ਤੇ ਉਦੋਂ ਉਹਦੇ ਕੋਲ ਕਾਫੀ ਜਨਤਾ ਬੈਠੀ। ਅਸੀਂ ਆਹ ਕੱਚਾ ਕੰਮ ਨਾ ਰਹਿ ਜੇ, ਅਸੀਂ ਉਦਣ ਵਾਪਸ ਮੁੜ ਆਏ ਵਾਪਸ।
ਹੂੰ।
ਫਿਰ ਅਸੀਂ ਬੁੱਧਵਾਰ ਦਾ ਦਿਨ ਰੁਕੇ ਭਾਜੀ, ਵੀਰਵਾਰ ਦੇ ਦਿਨ ਜਿਹੜੇ ਉਹ ਚਾਲੇ ਪਾ ਲਏ। ਅਸੀਂ ਸਾਢੇ ਕੁ ਅੱਠ ਵਜੇ ਉਸ ਜੇਲ੍ਹ 'ਚ ਚੱਲ ਗਏ, ਜਾ ਕੇ ਅਸੀਂ ਦਸਾਂ ਚੱਕੀਆਂ 'ਚ ਬੈਠੇ ਰਹੇ ਸਾਢੇ ਗਿਆਰਾਂ ਵਜੇ ਤੱਕ। ਉਹਨੂੰ ਅਸੀਂ ਇਹੋ ਹੀ ਪਲਾਨਿੰਗ ਦੋ ਜਣਿਆਂ ਬਣਾਈ, ਮੇਰਾ ਸਾਥੀ ਹੋਰ ਵੀ ਵੀਰ, ਵੀ ਇਹਨੂੰ ਪੌਣੇ ਕੁ ਬਾਰਾਂ ਵਜੇ ਜਿਹੜੀ ਉਹ ਇਹ 'ਤੇ ਤੇਲ ਪਾ ਕੇ ਤੇ ਅੱਗ ਲਾਈ ਚੱਲੇ। ਪੌਣੇ ਬਾਰਾਂ ਵਜੇ, ਬਾਰਾਂ, ਸਾਢੇ ਕੁ ਗਿਆਰਾਂ ਵਜੇ ਤੱਕ ਅਸੀਂ ਦਸਾਂ ਚੱਕਰੀਆਂ 'ਚ ਬੈਠੇ ਰਹੇ। ਉਸ ਤੋਂ ਬਾਅਦ ਇਹਦੇ ਚਾਲੇ ਪਾਏ ਨੌ ਹਾਤੇ 'ਚ, ਸਿਕਿਉਰਿਟੀ ਨੌ ਹਾਤੇ ਦੇ ਵਿੱਚ ਦੋ ਨੰਬਰ ਕਮਰੇ ਦੇ ਵਿੱਚ ਰਹਿੰਦਾ ਸੀ। ਉੱਥੇ ਇੱਕ ਪੰਨੂ ਲੰਬਰਦਾਰ, ਉਹਨੇ ਚਾਹ ਬਣਾਈ ਤੇ ਲਾਗੇ ਤੜਕਾ ਲਾਉਣ ਡਿਆ ਸਬਜ਼ੀ ਨੂੰ, ਆਪ ਹੀ ਕਰਨਾ ਪੈਂਦਾ ਉੱਥੇ ਸਾਰਾ ਕੁਛ।
ਉਹਦੇ ਕੋਲ ਗਏ ਅਸੀਂ, ਉਹਨੇ ਸਾਨੂੰ ਟੇਬਲ ਡਾਹ ਤੇ ਸਟੂਲ, ਉਹਨਾਂ ਤੇ ਅਸੀਂ ਬਹਿ ਗਏ, ਉਹਨੇ ਇੱਕ ਕੱਪ ਚਾਹ ਫੜਾਤੀ ਸਾਨੂੰ। ਉਧਰੋਂ ਵੇਖ ਲਓ ਮਾਲਕ ਦੀ ਕਿਰਪਾ ਨਾਲ ਉਹਦਾ ਗੜਵਈ ਲੱਤਾਂ ਘੁੱਟਣ ਦੇ, ਆਪ ਕੂਲਾ ਐ ਕੁਰਸੀ ਤੇ ਬੈਠਾ ਅਖਬਾਰ ਪੜ੍ਹਨ ਦਿਆ ਤੇ ਗੜਵਈ ਉਹਦਾ ਲੱਤਾਂ ਦਬਾਉਣ ਦਿਆ। ਗੜਵਈ ਮਤਲਬ ਸੇਵਾਦਾਰ।
ਹਾਂਜੀ ਹਾਂਜੀ।
ਗੜਵਈ ਉਧਰੋਂ ਦਾੜੀ ਕਟਾਉਣ ਦਿਆ ਦਿਲਬਾਗ ਮੁਲਾਜ਼ਮ ਗਿਰਜੇ ਦੀ ਸਾਈਡ ਤੇ, ਜਿਹੜਾ ਉਹ ਹਾਤਾ ਸੀ ਡੇਢ ਦੋ ਕਿੱਲਿਆਂ ਦੇ ਵਿੱਚ ਵਲਿਆ ਸੀ ਤੇ ਦਸ ਚੱਕੀਆਂ ਐ ਬਣੀਆਂ ਕਮਰੇ। ਗਿਰਜੇ ਦੇ ਉਹਦੇ ਦਾੜੀ ਕਟਾਉਣ ਡਿਆ। ਉਧਰੋਂ ਪ੍ਰਮਾਤਮਾ ਐਸੀ ਕਿਰਪਾ ਕੀਤੀ, ਉਧਰੋਂ ਉਹਦਾ ਗੜਵਈ ਉੱਠਿਆ, ਉਧਰੋਂ ਮੁਲਾਜ਼ਮ ਉੱਠਿਆ, ਉਹ ਵੀ ਹੌਦੀ ਵੱਲ ਨੂੰ ਚੱਲ ਗਿਆ।
ਹੂੰ।
ਗੜਵਈ ਨੇ ਬਰਾਂਡੇ 'ਚ ਬਾਲਟੀ ਫੜੀ, ਹੌਦੀ ਵੱਲ ਨੂੰ ਚੱਲ ਗਿਆ। ਅਸੀਂ ਚਾਹ ਦੇ ਕੱਪ ਉੱਥੇ ਰੱਖੇ, ਲੱਤਾਂ ਨੂੰ ਤੇਲ ਲਾਏ, ਛਪਾ ਕੇ ਖੜਨੇ, ਐਡਾ ਕੁ ਸਾਡੇ ਕੋਲ ਡੱਬਾ ਤੇ ਨਾਲ ਮਸਾਲ ਬਣਾਈ ਆ ਕੱਪੜਾ ਵਲੇਟ ਕੇ, ਵੀ ਇਹਨੂੰ ਡੁਬੋਵਾਂਗੇ, ਅੱਗ ਲਾ ਲਾਂਗੇ, ਉਦਾਂ ਤੇ ਤੀਲ ਮੱਚਣੀ ਨਹੀਂ। ਗਿਰਜੇ ਉਹਲੇ ਗਏ, ਚਰਚ ਬਣੀ ਈਸਾਈਆਂ ਦੀ ਉੱਥੇ, ਦਸ ਐ ਕਮਰੇ ਬਣੇ ਤੇ ਇੱਧਰਲੀ ਸਾਈਡ ਚਰਚ ਬਣੀ। ਸਾਈਡ ਤੇ ਹੋ ਕੇ ਅਸੀਂ ਤੇਲ ਜਿਹੜਾ ਉਹ ਡੱਬੇ 'ਚ ਪਾਇਆ। ਫਿਰ ਅਸੀਂ ਤਿੰਨ ਨੰਬਰ ਕਮਰੇ ਦੇ ਵਿੱਚ ਵੜੇ ਹਾਂ। ਤਿੰਨ ਨੰਬਰ ਕਮਰੇ ਦੇ ਵਿੱਚ ਵੜ ਕੇ ਡੱਬੇ 'ਚ ਮਸਾ ਉਹ ਤੇਲ ਜਿਹੜਾ ਡੱਬੇ 'ਚ ਪਾਇਆ ਡੋਲੂ 'ਚ, ਉਹਦੇ ਵਿੱਚ ਮਸਾਲ ਡੁਬੋਈ ਆ, ਉਹਨੂੰ ਅੱਗ ਲਾ ਲਈ।
ਹੂੰ।
ਫਿਰ ਗਏ ਇਹਦੇ ਇਹਦੇ ਦੋ ਨੰਬਰ ਕਮਰੇ ਦੇ ਵਿੱਚ। ਇਹਨੂੰ ਜਾਂਦਿਆਂ ਕਿਹਾ, ਪਾਪੀਆ ਅੰਤ ਆ ਗਿਆ ਤੇਰਾ, ਹੋ ਜਾ ਤਿਆਰ। ਇਹਦੇ ਹੱਥੋਂ ਅਖਬਾਰ ਛੁੱਟ ਗਈ, ਉੱਤੇ ਤੇਲ ਪਾਇਆ, ਨਾਲ ਅੱਗ ਲਾ ਲਈ। ਪੱਖੇ ਚੱਲਣ ਡਿਆ ਸੀ। ਜਦੋਂ ਅੱਗ ਲੱਗੀ ਆ ਤੇ ਜਿਵੇਂ ਬਲਾਸਟ ਹੁੰਦਾ, ਇੱਕ ਬਲਾਸਟ ਧਮਾਕਾ, ਛੱਤ ਨੂੰ ਵੱਜੀ, ਥੱਲੇ ਆਸਣ ਵਿਛਿਆ ਸੀ, ਉੱਤੇ ਉਹਨੇ ਕੁਰਸੀ ਡਾਹੀ ਸੀ। ਅਸੀਂ ਜਦੋਂ ਵਾਪਸੀ ਮੁੜਨ ਲੱਗੇ ਨਾ,
ਹੂੰ।
ਵਾਪਸੀ ਉਹਦੇ ਗੜਵਈ ਨੇ ਆਣ ਕੇ ਦਰਵਾਜ਼ਾ ਬੰਦ ਕਰਤਾ। ਜਿਵੇਂ ਡਬਲ ਘਿਰਲਾ ਲੱਗਾ, ਜਿਸ ਤਰ੍ਹਾਂ ਆਪਣਾ ਘਰ ਹੀ ਬਣਿਆ, ਮਤਲਬ ਆਹ ਕਮਰਾ ਅਗਲੇ ਦਾ ਫੇਰ ਘਿਰਲਾ ਲੱਗਾ ਹੋਵੇ, ਉਹਦੇ ਗੜਵਈ ਨੇ ਬਾਹਰੋਂ ਆਣ ਕੇ ਬੰਦ ਕਰਤਾ।
ਹੂੰ। ਹੂੰ।
ਹਾਲਾਂਕਿ ਉਹਨੂੰ ਕੁੰਡਾ ਨਹੀਂ ਲਾਇਆ ਉਹਨੇ। ਚਲੋ ਬੂਟ ਅਸੀਂ ਪਾਏ, ਉਹਨੂੰ ਲੱਤ ਮਾਰੀ, ਘਿਰਲਾ ਖੁੱਲ ਗਿਆ, ਉਹ ਪਿੱਛੇ ਡਿੱਗ ਪਿਆ। ਅਸੀਂ ਬਾਹਰ ਨਿਕਲ ਆਏ। ਬਾਹਰ ਨਿਕਲ ਆਏ ਤੇ ਫਿਰ ਅਸੀਂ ਚਾਲੇ ਜਿਹੜੇ ਪਾ ਲਏ ਵਾਪਸ। ਫਿਰ ਫੋਰਸ ਇਕੱਠੀ ਹੋ ਗਈ ਕਾਫੀ, ਸਾਡੇ ਕੋਲ ਆ ਗਈ ਹੈ। Deputy superintendent Balkar Singh Bhullar, police ਆ ਗਈ, ਘੇਰੇ ਘੇਰੇ ਖੜ ਗਈ। ਅਸੀਂ ਆ ਮਿੱਤਰੋ, ਅਸੀਂ ਜ਼ਿੰਮੇਵਾਰੀ ਚੁੱਕਦੇ ਹਾਂ, ਅਸੀਂ ਕੰਮ ਕਰਕੇ ਆਏ ਹਾਂ, ਸਾਨੂੰ ਇੱਥੇ ਜਲੀਲ ਨਾ ਕੀਤਾ ਜਾਵੇ ਕੋਈ।